ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵਲੌਗ 'ਚ। ਇਹ ਰੋਡ ਹੈਗਾ ਇਧਰੋਂ ਆਇਆ ਜਗਰਾਉਂ ਤੋਂ, ਇੱਧਰ ਜਗਰਾਉਂ ਆ, ਇੱਧਰ ਨਾਨਕਸਰ ਆ ਤੇ ਇਹ ਮੈਹਤੇਆਣਾ ਸਾਹਿਬ ਜਾਂਦਾ। ਆਪਾਂ ਗੁਰਦੁਆਰਾ ਸਾਹਿਬ ਦੇ ਅੱਜ ਦਰਸ਼ਨ ਕਰਨੇ ਆ, ਤੁਹਾਨੂੰ ਦਿਖਾਉਣੇ ਆ। ਤੇ ਨਾ ਰਸਤੇ 'ਚ ਇਸ ਆਹ ਰੋਡ ਦੇ ਉੱਤੇ ਆਹ ਦੇਖੋ ਇੱਕ ਗੈਲਰੀ ਬਣੀ ਆ, ਮਤਲਬ ਸਮਝ ਨਹੀਂ ਲੱਗ ਰਹੀ ਇਹ ਤਾਂ ਹੁਣ ਆਹ ਲਿਖਿਆ ਕੁਛ ਜਿਵੇਂ ਸਰਕਾਰੀ ਹੁੰਦੀ ਆ, ਬੋਰਡ ਲੱਗਿਆ। ਤੇ ਆਹ ਦੇਖੋ ਇੱਥੇ ਮੂਰਤਾਂ ਮੂਰਤਾਂ ਵੀ ਅੰਦਰ ਵੀ ਬਣੀਆਂ। ਇਹ ਮਤਲਬ ਉਜਾੜ ਜਿਹਾ ਪਿਆ, ਜੇ ਕਿਸੇ ਨੂੰ ਪਤਾ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਕੀ ਆ। ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣਾ। ਇਹ ਗੁਰਦੁਆਰਾ ਸਾਹਿਬ ਪੂਰੇ ਵਰਲਡ 'ਚ ਮਸ਼ਹੂਰ ਆ, ਮੈਹਤੇਆਣਾ ਸਾਹਿਬ। ਆਜੋ ਮੇਰੇ ਨਾਲ ਹੀ ਤੇ ਆਪਾਂ ਉੱਥੇ ਜਾ ਕੇ ਮਾਹੌਲ ਦੇਖਦੇ ਆਂ। ਆ ਪਹੁੰਚ ਗਏ ਆਪਾਂ, ਸਾਹਮਣੇ ਹੀ ਗੁਰਦੁਆਰਾ ਸਾਹਿਬ ਆ ਤੇ ਚਾਰ ਚੁਫੇਰੇ ਜੰਗਲ ਹੀ ਜੰਗਲ ਲੱਗਦਾ, ਸ਼ਾਇਦ ਇਹੀ ਹੋਊਗਾ ਜਾਂ ਨੇੜੇ ਜਾ ਕੇ ਪਤਾ ਲੱਗੂਗਾ। ਬੋਰਡ ਲੱਗਿਆ ਦੇਖੋ, ਲਿਖਿਆ ਮੈਹਤੇਆਣਾ। ਆ ਚੌਂਕ ਆ ਤੇ ਕਿੰਨਾ ਵਧੀਆ ਹਨਾ ਲੋਕੇਸ਼ਨ ਬਣੀ ਆ। ਇੱਧਰ ਮੈਨੂੰ ਲੱਗਦਾ ਬਾਬਾ ਜੀ ਦਾ ਉਹ ਸਕੂਲ ਵੀ ਆ। ਆ ਬਾਹਰਲੀ ਦੀਵਾਰ। ਹੁਣ ਆਪਾਂ ਮੇਨ ਗੇਟ ਇੱਧਰ ਦੀ ਚੱਲਦੇ ਆ। ਆ ਜਾਓ। ਐ ਲੱਗਦਾ ਕਿਸੇ ਕਿਲੇ ਦੀ ਦੀਵਾਰ ਹੁੰਦੀ ਆ, ਕਿੰਨੀ ਸੋਹਣੀ ਆ। ਇਸ ਗੁਰਦੁਆਰੇ 'ਚ ਨਾ ਬਹੁਤ ਅਜੀਬ ਚੀਜ਼ਾਂ ਰੱਖੀਆਂ, ਮਤਲਬ ਬਹੁਤ ਵਧੀਆ ਚੀਜ਼ਾਂ ਬਣਾਈਆਂ, ਤੁਸੀਂ ਦੇਖਿਓ। ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਦਾ, ਦੇਖੋ ਬਾਰੀ। ਇਧਰੋਂ ਆਪਾਂ ਆਏ ਸੀਗੇ, ਇੱਧਰ ਨਾਨਕਸਰ ਜਗਰਾਉਂ ਇੱਧਰ ਰਹਿ ਗਿਆ, ਇੱਧਰ ਅਗਲੇ ਪਿੰਡ ਹੋਊਗੇ ਰਾਏਕੋਟ ਵਗੈਰਾ ਇਸ ਸਾਈਡ ਆ। ਆਹ ਦੇਖੋ ਮੈਹਤੇਆਣਾ ਸਾਹਿਬ, ਇੱਧਰ ਪਾਰਕਿੰਗ ਬਹੁਤ ਵੱਡੀ। ਆ ਜਾਓ, ਆ ਜਾ ਬੱਬੂ, ਆ ਜਾ ਜਲਦੀ। ਮਤਲਬ ਭੀੜ ਐ ਹੀ ਰਹਿੰਦੀ ਆ। ਦੇਖੋ ਦੁਕਾਨਾਂ ਦੁਕੂਨਾਂ। ਅੱਜ ਵਾਰ ਹੈਗਾ ਸ਼ੁੱਕਰਵਾਰ, ਸ਼ੁੱਕਰਵਾਰ ਵੀ ਫੁੱਲ ਭੀੜ ਹੋਊਗੀ ਉਰੇ। ਦੇਖੋ ਕਿੰਨੀਆਂ ਦੁਕਾਨਾਂ, ਇੱਧਰ ਵੀ ਬਾਜ਼ਾਰ ਲੱਗਿਆ, ਐਂ ਹੀ ਰਹਿੰਦਾ ਇੱਥੇ। ਦੇਖੋ ਬਰਤਨਾਂ, ਰੁਮਾਲ, ਸਾਰਾ ਕੁਝ। ਬਹੁਤ ਮਸ਼ਹੂਰ ਜਗ੍ਹਾ ਹੈਗੀ ਆ। ਜਿਹੜੇ ਭਾਈ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਸਬਸਕ੍ਰਾਈਬ ਜ਼ਰੂਰ ਕਰ ਦਿਓ ਯਾਰ। ਤੇ ਜਿਹੜੇ ਇਸ ਏਰੀਏ ਦੇ ਹੋਣਗੇ, ਬਾਹਰ ਅਮਰੀਕਾ ਕੈਨੇਡਾ ਬੈਠੇ ਆ, ਉਹ ਉਹਨਾਂ ਨੂੰ ਵੀ ਅੱਜ ਪਤਾ ਲੱਗ ਜਾਊਗਾ, ਉਹਨਾਂ ਦੇ ਨੇੜੇ ਦਾ ਗੁਰਦੁਆਰਾ ਸਾਹਿਬ ਉਹ ਦੇਖ ਲੈਣਗੇ ਵੀਡੀਓ 'ਚ। ਚੱਲੀਏ।
ਗੁਰਦੁਆਰਾ ਸਾਹਿਬ ਦੇ ਨਾ ਆਸੇ-ਪਾਸੇ ਇੰਨੀਆਂ ਮੂਰਤਾਂ ਬਣੀਆਂ, ਮਤਲਬ ਵਿਲੱਖਣ ਗੁਰਦੁਆਰਾ ਸਾਹਿਬ ਆ ਇਹ ਸਾਡੇ ਪੂਰੇ ਏਰੀਏ ਦਾ, ਪੂਰੇ ਵਰਲਡ ਦਾ। ਤੇ ਉਹ ਤੁਹਾਨੂੰ ਬਾਅਦ ਚ ਦਿਖਾਉਣੇ, ਪਹਿਲਾਂ ਆਪਾਂ ਨਮਸਕਾਰ ਕਰ ਲਈਏ ਗੁਰੂ ਗੁਰੂ ਨੂੰ। ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ, ਜਦੋਂ ਇਧਰੋਂ ਆਏ ਤੇ ਉਹ ਮਾਲਵੇ ਦੀ ਧਰਤੀ ਤੇ ਇੱਥੇ ਰੁਕ ਕੇ ਗਏ ਸੀਗੇ। ਦੇਖੋ ਗੁਰਦੁਆਰਾ ਮੈਹਤੇਆਣਾ ਸਾਹਿਬ, ਇਹ ਮੈਹਤੇਆਣੇ ਦੀ ਢਾਬ ਸੀਗੀ। ਕਿੰਨਾ ਸੋਹਣਾ ਹਨਾ ਘੋੜੇ, ਵੈਸੇ ਮੀਨਾਕਾਰੀ ਵੀ ਕਿੰਨੀ ਸੋਹਣੀ ਕਰੀ ਹੈਗੀ ਆ। ਆ ਜਾਓ ਨਮਸਕਾਰ ਕਰੀਏ ਗੁਰੂ ਨੂੰ। ਸੱਚੇ ਪਾਤਸ਼ਾਹ ਤੇਰਾ ਹੀ ਆਸਰਾ। ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸੱਚੇ ਪਾਤਸ਼ਾਹ ਵਾਹਿਗੁਰੂ। ਇੱਧਰ ਦੇਖੋ ਨਿਸ਼ਾਨ ਸਾਹਿਬ ਤੇ ਇੱਧਰ ਹਾਂ ਸਰੋਵਰ ਬਣਿਆ ਹੈਗਾ ਬਹੁਤ ਵੱਡਾ, ਉਹ ਉੱਥੋਂ ਲੈ ਕੇ ਉਹ ਅੱਗੇ ਤੱਕ। ਇੱਧਰ ਨਕਸ਼ਾ ਵੀ ਲੱਗਿਆ ਹੈਗਾ ਗੁਰੂ ਗੋਬਿੰਦ ਸਿੰਘ ਜੀ ਮਾਰਗ। ਜਦੋਂ ਗੁਰੂ ਸਾਹਿਬ ਰਾਏਕੋਟ ਤੋਂ ਆਏ ਉਦੋਂ ਇੱਥੇ ਖੜ ਕੇ ਗਏ, ਇੱਥੇ ਇਸ਼ਨਾਨ ਪਾਣੀ ਕਰਿਆ ਇਸ ਗੁਰਦੁਆਰਾ ਸਾਹਿਬ 'ਚ। ਤੇ ਇਹ ਮੈਪ ਆ ਸਾਰਾ, ਅੱਗੇ ਤਲਵੰਡੀ ਸਾਬੋ ਵੀ ਗਏ। ਇੱਥੇ ਨਾ ਕਹਿੰਦੇ ਤਿੰਨ ਕਿਲੋਮੀਟਰ ਤੱਕ ਕੋਈ ਉਦੋਂ ਪਿੰਡ ਨਹੀਂ ਸੀਗਾ, ਨਾ ਕੋਈ ਘਰ ਸੀਗਾ। ਆ ਮਹਾਰਾਜਾ ਦਲੀਪ ਸਿੰਘ ਦੀ ਬੁੱਤ ਲੱਗਿਆ ਉਹਨਾਂ ਦਾ। ਤੇ ਹੁਣ ਆਪਾਂ ਤੁਹਾਨੂੰ ਮੂਰਤੀਆਂ ਦਿਖਾਉਣੇ ਸਾਰੀਆਂ। ਇੱਧਰ ਸਾਰੀਆਂ ਮੂਰਤੀਆਂ ਲੱਗੀਆਂ, ਮਤਲਬ ਇਹੋ ਜਿਹੀਆਂ ਮੂਰਤਾਂ ਤੁਹਾਨੂੰ ਇਤਿਹਾਸ ਨਾਲ ਆਪਾਂ ਨੂੰ ਜੋੜਨਗੀਆਂ, ਉਹ ਆਪਾਂ ਦੇਖਦੇ ਯਾਰ। ਇਸ ਸਾਈਡ ਤੋਂ ਦੇਖੀਏ, ਪਾਰਕ ਵੀ ਬਹੁਤ ਸੋਹਣੀ ਬਣਾਈ ਆ, ਇੱਥੋਂ ਲੱਗਦੇ ਆਪਾਂ ਦੇਖਣ। ਗੁਰਦੁਆਰੇ ਦਾ ਪਹਿਲਾਂ ਆਲਾ ਦੁਆਲਾ ਦੇਖੋ ਤੁਸੀਂ ਕਿੰਨਾ ਸੋਹਣਾ, ਪੂਰੀ ਸ਼ਾਂਤੀ ਚ ਆ। ਅਜੇ ਵੀ ਇੱਥੇ ਨੇੜੇ ਮੇਰੇ ਹਿਸਾਬ ਨਾਲ ਦੋ ਢਾਈ ਕਿਲੋਮੀਟਰ ਤੱਕ ਕੋਈ ਪਿੰਡ ਨਹੀਂ ਹੈਗਾ ਤੇ ਪੂਰੀ ਸ਼ਾਂਤੀ ਆ। ਦੇਖੋ ਕਿੰਨੀਆਂ ਵੱਡੀਆਂ ਮੂਰਤੀਆਂ ਬਣਾਈਆਂ ਵੀ ਉੱਚੀਆਂ, ਸੱਤ ਅੱਠ ਫੁੱਟ ਉੱਚੀਆਂ, ਮਤਲਬ ਕੋਈ ਹੱਥ ਨਾ ਲਾਵੇ, ਖਰਾਬ ਨਾ ਹੋਣ।
ਦੇਖੋ ਮੁਗਲ ਸਿੱਖਾਂ ਨੂੰ ਉਹਦੇ ਵਿੱਚ ਚਰ- ਚਰਖੜੀਆਂ ਦੇ ਵਿੱਚ ਕਰ ਰਹੇ ਆ, ਵਿਚਾਰਿਆਂ ਨੂੰ ਪੀੜ ਰਹੇ ਆ। ਆਹ ਸਾਰਾ ਕੁਝ ਲਿਖਿਆ ਹੈਗਾ ਇਤਿਹਾਸ। ਸ਼ਾਹਬਾਜ਼ ਸਿੰਘ ਨੂੰ ਪੁੱਤ ਸ਼ਬੇਗ ਸਿੰਘ, ਪਿਓ ਪੁੱਤ ਸੀਗੇ ਸ਼ਬੇਗ ਸ਼ਾਹਬਾਜ਼ ਸਿੰਘ ਨੂੰ, ਦੋਨਾਂ ਪਿਓ ਪੁੱਤਾਂ ਨੂੰ ਮੁਗਲਾਂ ਨੇ। ਅਗਲੀ ਦੇਖਦੇ ਆਪਾਂ। ਪਾਰਕ ਵੀ ਬਹੁਤ ਵਧੀਆ ਬਣੀ। ਇੱਧਰ ਭਾਈ ਤਾਰੂ ਸਿੰਘ ਦੀ ਖੋਪੜੀ ਲਾਹ ਦਿੱਤੀ ਸੀਗੀ। ਆਹ ਦੇਖੋ, ਆਲੇ ਦੁਆਲੇ ਮੁਗਲ ਖੜੇ ਆ ਤੇ ਜਲਾਦ ਤੇ ਭਾਈ ਸਾਹਿਬ ਦੇ ਦੇਖੋ ਚਿਹਰੇ ਤੇ ਮੁਸਕਾਨ ਆ। ਐਸ ਸਾਈਡ ਤੇ ਬੁੱਤ ਆ ਮਹਿਤਾਬ ਸਿੰਘ ਮੀਰਾ ਚੋਟੀਆ, ਮੀਰਾ ਕੋਟੀਆ ਦਾ ਮਹਿਤਾਬ ਸਿੰਘ, ਸੁੱਖਾ ਸਿੰਘ, ਜਿਨ੍ਹਾਂ ਨੇ ਮੱਸੇ ਰੰਗੜ ਨੂੰ ਮਾਰਿਆ ਸੀਗਾ ਹਰਿਮੰਦਰ ਸਾਹਿਬ 'ਚ। ਆ ਭਾਈ ਸੁੱਖਾ ਸਿੰਘ ਮਾੜੀ ਕੰਬੋਕੀ, ਉਹ ਮੱਸੇ ਰੰਗੜ ਦਾ ਸਿਰ ਚੱਕ ਲੈ ਕੇ ਆਉਂਦੇ ਪਏ ਵੱਢ ਕੇ। ਅਗਲਾ ਦੇਖਦੇ ਆ। ਇੱਧਰ ਦੇਖੋ ਸਿੱਖਾਂ ਨੂੰ ਇੱਥੇ ਲਿਆ ਕੇ ਬਾਬਾ ਬੰਦਾ ਸਿੰਘ ਬਹਾਦਰ ਆ ਤੇ ਉਹਨਾਂ ਦਾ ਬੇਟਾ ਤੇ ਬਾਕੀ ਨਾਲ ਦੇ ਸਿੰਘ। ਤੇ ਇੱਧਰ ਦੇਖੋ ਜਲਾਦ ਉਹਨਾਂ ਨੂੰ ਕਤਲ ਕਰਨ ਲੱਗੇ ਆ ਇੱਥੇ ਸਾਰੇ ਸਿੱਖਾਂ ਨੂੰ। ਕਿੰਨੇ ਤੁਸੀਂ ਆ ਨੀਚੇ ਦੇਖੋ, ਮਤਲਬ ਮਾਰ ਮਾਰ ਕੇ ਥੱਲੇ ਸੁੱਟੀ ਜਾਂਦੇ ਆ। ਸਾਹਮਣੇ ਹਿੰਦੁਸਤਾਨ ਦਾ ਬਾਦਸ਼ਾਹ ਫਰਖਸ਼ੀਅਰ ਬੈਠਾ ਜਲਾਦਾਂ ਦੇ ਵਿੱਚ, ਉਹ ਦੇਖੋ ਕੁਰਸੀ ਲਾ ਕੇ। ਤੇ ਇੱਧਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਾ ਮਾਸ ਨੋਚ ਨੋਚ ਕੇ ਤੇ ਉਹਨਾਂ ਦੇ ਬੇਟੇ ਦਾ ਜਿਹੜਾ ਮਾਸ ਆ ਕੱਢ ਕੇ ਤੇ ਉਹਨਾਂ ਨੂੰ ਸ਼ਹੀਦ ਕਰਨ ਲੱਗੇ ਹੋਏ ਜਲਾਦ। ਤੇ ਬਾਦਸ਼ਾਹ ਦੇਖ ਰਿਹਾ ਇਹ ਸਾਰਾ ਕੁਝ ਨੇੜੇ ਬੈਠ ਕੇ। ਇੱਧਰ ਵੀ ਸਿੱਖਾਂ ਦੀਆਂ ਉੱਪਰ ਵੀ ਬੁੱਤ ਬਣੇ ਹੋਏ ਆ, ਉਹ ਦੇਖੋ ਸ਼ਾਇਦ ਬਾਬਾ ਬੰਦਾ ਸਿੰਘ ਬਹਾਦਰ ਦਾ ਇਹ, ਨਹੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ। ਉਹ ਬਾਬਾ ਦੀਪ ਸਿੰਘ ਜੀ ਖੜੇ ਆ, ਉਹ ਸ਼ਾਇਦ ਆ ਲਿਖਿਆ ਹੈਗਾ ਲਕੀਰ ਖਿੱਚੀ ਸੀਗੀ ਬਾਬਾ ਜੀ ਨੇ ਵੀ ਜਿੰਨੇ ਆਉਣਾ ਮੇਰੇ ਨਾਲ ਆ ਜਾਓ। ਤੇ ਆਪਾਂ ਅਗਲੇ ਦੇਖਦੇ ਹਾਂ। ਬਾਬਾ ਬੰਦਾ ਸਿੰਘ ਬਹਾਦਰ ਦਾ ਤੇ ਉਹਨਾਂ ਦੇ ਸਿਪਾਹੀਆਂ ਦਾ ਬੁੱਤ ਲੱਗੇ ਆ ਇੱਥੇ, ਮਤਲਬ ਜਦੋਂ ਉਹਨਾਂ ਨੇ ਸਰਹੰਦ ਨੂੰ ਫਤਿਹ ਕੀਤਾ। ਗੁਰਦੁਆਰਾ ਸਾਹਿਬ 'ਚ ਪੂਰੀ ਸ਼ਾਂਤੀ ਆ ਦੇਖੋ, ਤੇ ਪਾਰਕਾਂ ਵੀ ਬਹੁਤ ਵਧੀਆ ਬਣੀਆਂ। ਅੱਗੇ ਵੀ ਆਪਾਂ ਦੇਖਦੇ ਆ ਜਿੰਨੇ ਵੀ ਬੁੱਤ ਲੱਗੇ ਆ। ਆ ਜ਼ਕਰੀਆ ਖਾਂ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਉਂਦਾ ਸੀਗਾ ਜਦੋਂ। ਆ ਦੇਖੋ ਕਿੰਨੇ ਸਿੱਖਾਂ ਦੇ ਬੱਚਿਆਂ ਦੇ, ਔਰਤਾਂ ਦੇ ਸਿਰ ਵੱਢ ਕੇ ਲਿਆਉਂਦੇ ਸੀਗੇ ਮੁਗਲ ਤੇ ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਸੀਗੇ। ਆ ਦੇਖੋ, ਆ ਸਿਰ ਵੱਢ ਕੇ ਲਿਆ ਰਹੇ ਆ ਤੇ ਉਹ ਬਾਦਸ਼ਾਹ ਕੋਲ ਜਾ ਰਹੇ ਆ, ਜ਼ਕਰੀਆ ਖਾਂ ਕੋਲ। ਲਾਹੌਰ ਦਾ ਇਹ ਸੀਗਾ ਬਾਦਸ਼ਾਹ। ਨਾਲ ਨਾਲ ਆ ਸਾਰੀ ਜਿਹੜੀ ਇਤਿਹਾਸ ਆ ਇਹ ਤੁਸੀਂ ਪੜ੍ਹ ਲਿਓ। ਇੱਧਰ ਵੀ ਭਾਈ ਮਨੀ ਸਿੰਘ ਜੀ, ਉਹਨਾਂ ਦਾ ਬੰਦ ਬੰਦ ਕਟ ਕੱਟਿਆ ਗਿਆ ਸੀਗਾ ਇਹਨਾਂ ਨੇ, ਮੁਗਲਾਂ ਨੇ। ਤੇ ਆ ਜਲਾਦ ਉਹਨਾਂ ਦਾ ਬੰਦ ਬੰਦ, ਮਤਲਬ ਉਂਗਲਾਂ ਤੋਂ ਲੈ ਕੇ ਪੋਟਾ ਪੋਟਾ ਕੱਟ ਰਿਹਾ ਤੇ ਉਹਨਾਂ ਨੂੰ ਐਂ ਕਰਕੇ ਸ਼ਹੀਦ ਕੀਤਾ ਗਿਆ ਸੀਗਾ। ਸਾਰਾ ਇਤਿਹਾਸ ਵੀ ਲਿਖਿਆ ਹੈਗਾ। ਆ ਜਾਓ। ਇਹ ਦਰਖਤ ਵੀ ਬਹੁਤ ਸਾਰੇ ਦਰਖਤ ਵੀ ਬਹੁਤ ਸਾਰੇ ਪੁਰਾਣੇ ਆ, ਸ਼ਾਇਦ ਗੁਰੂ ਸਾਹਿਬ ਦੇ ਟਾਈਮ ਦੇ ਵੀ ਕੋਈ ਹੋਣਗੇ। ਪਿੱਛੇ ਵੀ ਬਹੁਤ ਸਾਰੇ ਦਰਖਤ ਆ। ਆ ਜਿਵੇਂ ਆ ਨਿੰਮ ਹੈਗੀ ਆ ਬਹੁਤ ਵੱਡੀ, ਤੇ ਕਈ ਮਤਲਬ ਬੋਹੜ ਬੂੜ ਵੀ ਵੱਡੇ ਆ, ਉਹ ਪਿੱਛੇ ਹੈਗੇ ਆ ਕੰਧ ਤੋਂ। ਆ ਜਾ ਇੱਧਰ। ਇਹ ਲੜਾਈ ਹੋਈ ਆਨੰਦਪੁਰ ਦਾ ਯੁੱਧ ਦੇਖੋ। ਉਧਰ ਤੋਪ ਖੜੀ ਆ, ਬੰਦੂਕਾਂ ਨਾਲ ਸਿੰਘ ਮਰੀ ਜਾਂਦੇ ਆ, ਇੱਧਰ ਮੁਗਲ ਮਰੀ ਜਾਂਦੇ ਆ। ਆ ਸਾਰਾ ਇਤਿਹਾਸ ਲਿਖਿਆ। ਜੰਗ ਦੇ ਮੈਦਾਨ ਵਿੱਚ ਮੋਢੇ ਤੇ ਮਸ਼ਕ ਪਾਈ ਸਿੱਖ ਦਸ਼ਮੇਸ਼ ਦਾ ਨਜ਼ਰ ਨਜ਼ਰ ਹੈ ਜੋ ਆ ਰਿਹਾ ਹੈ। ਨਾਮ ਹੈ ਕਨ੍ਹਈਆ ਭਾਈ, ਬਾਣੀ ਤੇ ਅਮਲ ਜਿਹਨੇ ਆਪਣੇ ਪਾਏ ਦਾ ਹੈ। ਆ ਭਾਈ ਕਨ੍ਹਈਆ ਜੀ। ਗੁਰਦੁਆਰਾ ਸਾਹਿਬ 'ਚ ਨਾ ਜਗ੍ਹਾ ਜਗ੍ਹਾ ਤੇ ਐਵੇਂ ਪਾਰਕਾਂ ਬਹੁਤ ਸੋਹਣੀਆਂ ਬਣੀਆਂ, ਸਫਾਈ ਵੀ ਪੂਰੀ, ਐਵੇਂ ਗਮਲੇ ਵਗੈਰਾ ਲੱਗੇ। ਤੇ ਹੁਣ ਆਪਾਂ ਅਗਲੀਆਂ ਮੂਰਤਾਂ ਦੇਖਦੇ ਆ। ਆ ਦੇਖੋ, ਆਰਿਆਂ ਨਾਲ ਚੀਰੇ ਜਾ ਰਹੇ ਸਿੱਖ। ਸਿੱਖਾਂ ਦੇ ਬਹੁਤ ਮਤਲਬ ਬਹੁਤ ਜ਼ਿਆਦਾ ਹੀ ਜ਼ੁਲਮ ਹੋਏ ਆ, ਮੁਗਲਾਂ ਨੇ ਬਹੁਤ ਜ਼ਿਆਦਾ ਜ਼ੁਲਮ ਕੀਤੇ ਆ। ਜਿਵੇਂ ਜ਼ਕਰੀਆ ਖਾਨ ਹੋ ਗਿਆ ਹਨਾ, ਫਰਖਸ਼ੀਅਰ, ਮੀਰ ਮੰਨੂ, ਇਹ ਸਾਰੇ ਜਿੰਨੇ ਵੀ ਬਾਦਸ਼ਾਹ ਸੀਗੇ। ਆ ਦੇਖੋ ਭਾਈ ਮਤੀ ਦਾਸ ਜੀ ਨੂੰ ਆਰਿਆਂ ਨਾਲ ਆ ਦੇਖੋ, ਉਹਨਾਂ ਦਾ ਇਤਿਹਾਸ ਵੀ ਲਿਖਿਆ ਹੈਗਾ ਤੇ ਆ ਜਿਹੜਾ ਬਾਦਸ਼ਾਹ ਹੋਊਗਾ ਉਸ ਟਾਈਮ ਦਾ ਇੱਥੇ ਲਿਖਿਆ ਨਹੀਂ। ਇਹ ਹੁਕਮ ਕਹਿ ਦੇ ਰਿਹਾ, ਉਹ ਪੜ੍ਹ ਕੇ ਸੁਣਾ ਰਿਹਾ ਕੋਈ ਕਾਜੀ ਵੀ ਚੀਰ ਦੋ ਇਹਨੂੰ ਭਾਈ ਸਾਹਿਬ ਨੂੰ। ਦੇਖ ਲਓ, ਅਗਲੀਆਂ ਮੂਰਤਾਂ ਆਪਾਂ ਦੇਖਦੇ ਆ, ਬਹੁਤ ਜ਼ਿਆਦੀਆਂ ਹੀ ਆ। ਮਤਲਬ ਪੂਰੇ ਤੁਸੀਂ ਪੂਰੇ ਪੰਜਾਬ 'ਚ, ਪੂਰੇ ਹਿੰਦੁਸਤਾਨ 'ਚ ਇਹੋ ਜਿਹਾ ਗੁਰਦੁਆਰਾ ਸਾਹਿਬ ਨਹੀਂ ਦੇਖਿਆ ਹੋਊਗਾ। ਇੱਧਰ ਵੀ ਖਿਦਰਾਣੇ ਦੀ ਢਾਬ, ਜਿਹਨੂੰ ਆਪਾਂ ਮੁਕਤਸਰ ਸਾਹਿਬ ਕਹਿੰਦੇ ਹੁਣ, ਉੱਥੇ ਲੜਾਈ ਹੋਈ ਸੀਗੀ ਚਾਲੀ ਸਿੱਖਾਂ ਨਾਲ ਮੁਗਲਾਂ ਦੀ। ਆ ਦੇਖੋ, ਇਹ ਉਹਦਾ ਸਾਰਾ ਮਾਤਾ ਭਾਗੋ ਜੀ, ਉਹ ਕਿੰਨੀ ਵੱਡੀ ਮਤਲਬ ਲੜਾਈ ਸੀਗੀ ਖਿਦਰਾਣੇ ਦੀ ਢਾਬ ਤੇ। ਦੇਖੋ, ਤੇ ਇੱਧਰ ਆਪਾਂ ਚੱਲਦੇ ਆ, ਕਿੰਨਾ ਵੱਡਾ ਹਨਾ, ਪਿੱਛੋਂ ਲੈ ਕੇ ਆਪਾਂ ਤੁਰੇ ਆਏ ਤੇ ਅੱਗੇ ਸਾਰਾ ਮਤਲਬ ਮਾਹੌਲ ਐਵੇਂ ਇੰਨੀਆਂ ਮਤਲਬ ਮੂਰਤਾਂ ਬਣਾਉਣੀਆਂ, ਇੰਨੀਆਂ ਮੂਰਤੀਆਂ, ਬੜਾ ਔਖਾ ਗਾ। ਆਹ ਜੇਲ੍ਹ ਬਣਾਈ ਆ, ਇਹ ਜੇਲ੍ਹ ਕਿਹਦੀ ਆ? ਸਿੱਖ ਇਤਿਹਾਸ ਦੀਆਂ ਮੂਰਤੀਆਂ ਨੂੰ ਮੱਥਾ ਟੇਕਣਾ ਮਨਾ ਹੈ। ਇਹ ਭਗਤ ਸਿੰਘ ਜੇਲ੍ਹ ਦੇ ਵਿੱਚ ਆ ਤੇ ਉਹਨਾਂ ਦੇ ਬਾਬਾ ਜੀ ਉਹਨਾਂ ਨੂੰ ਮਿਲਣ ਆਏ ਤੇ ਆ ਸਿਪਾਹੀ ਖੜਾ, ਉਹ ਘੜਾ ਪਿਆ ਹੈਗਾ ਪਾਣੀ ਵਾਲਾ ਤੇ ਨਾਲ ਜੁੱਤੀ ਭਗਤ ਸਿੰਘ ਦੀ ਪਈ ਆ। ਇਹ ਜੇਲ੍ਹ ਆ। ਇੱਧਰ ਸ਼ਹੀਦ ਊਧਮ ਸਿੰਘ, ਉਹਨਾਂ ਦਾ ਬੁੱਤ ਆ, ਹੱਥ 'ਚ ਕਿਤਾਬ ਆ ਤੇ ਇੱਕ ਹੱਥ 'ਚ ਪਿਸਟਲ ਆ। ਇੱਕ ਆਹ ਮੂਰਤੀ ਬਹੁਤ ਸੋਹਣੀ ਹੈ। ਇੱਧਰ ਵੀ ਆ ਜਾਓ, ਆਹ ਦੇਖੋ, ਭਾਈ ਜੈ ਸਿੰਘ ਖਲ ਕੱਟ, ਭਾਈ ਜੈ ਸਿੰਘ ਦੀ ਖਲ ਕੱਟਤੀ ਸੀ। ਆਹ ਦੇਖੋ, ਉੱਪਰ ਗਲਿੰਜਾਂ ਬੈਠੀਆਂ, ਇੱਲਾਂ ਬੈਠੀਆਂ ਮਾਸ ਨੋਚਣ ਨੂੰ ਤੇ ਸਾਈਡ ਤੇ ਮੁਗਲ ਖੜੇ ਆ। ਇਹਨਾਂ ਦੀ ਖੱਲ ਕਿਉਂ ਕੱਟੀ ਸੀ? ਜੈ ਸਿੰਘ ਰਵਿਦਾਸੀਆ ਸਿੱਖ, ਜਿਹੜਾ ਅਜਬ ਤਰ੍ਹਾਂ ਦੀ ਸ਼ਹੀਦੀ ਹੈ ਭਾਈ, ਇਸ ਨੇ ਪੰਡ ਮੋਮਨਾਂ ਦੀ ਹੁੱਕਾਂ ਵਿੱਚ ਸੀ ਅਤੇ ਉਸਦੇ ਸਿਰ ਤੇ ਆਪਣੇ ਨਹੀਂ ਉਠਾਈ ਇਸ ਨੇ, ਕੀਤੀ ਨਹੀਂ ਪਰਵਾਹ ਕੋਈ ਜ਼ਿੰਦਗੀ ਦੀ। ਸਿੱਖ ਇਤਿਹਾਸ ਦੀ ਰੱਖ ਦਿਖਾਈ ਇਸ ਨੇ। ਜੋਰਾ ਸਿੰਘ ਜੀ ਕਹੇ ਤੂਫਾਨ ਬੀਲਾ, ਪੁੱਠੀ ਆਪਣੀ ਖੱਲ ਲੁਹਾਈ ਇਸ ਨੇ। ਇਹਨੂੰ ਪੁੱਠਾ ਟੰਗ ਕੇ ਦਰਖਤ ਤੇ ਤੇ ਇਹਦੀ ਖੱਲ ਲਾਹਤੀ ਸੀ। ਉਹ ਦੇਖੋ, ਜਿਉਂਦੇ ਦੀ ਵਿਚਾਰੇ ਦੀ, ਭਾਈ ਜੈ ਸਿੰਘ ਦੀ। ਬਹੁਤ ਸਾਰੇ ਜ਼ੁਲਮ ਹੋਏ ਆ ਸਿੱਖਾਂ ਦੇ। ਆ ਦੇਖੋ, ਗਲਿੰਜਾਂ ਬੈਠੀਆਂ ਮਾਸ ਨੋਚਣ ਨੂੰ। ਕੰਧ ਵੀ ਬੜੀ ਸੋਹਣੀ ਆ। ਇੱਧਰ ਭਗਤ ਸਿੰਘ ਦੀ ਮੂਰਤੀ ਆ।
ਹੱਥ 'ਚ ਕਿਤਾਬ ਨਹੀਂ, ਕਰਤਾਰ ਸਿੰਘ ਸਰਾਭਾ, ਸ਼ਹੀਦ ਕਰਤਾਰ ਸਿੰਘ ਸਰਾਭਾ ਦੀ। ਤੇ ਇੱਕ ਆਹ ਪੀਰ ਬੁੱਧੂ ਸ਼ਾਹ ਜੀ, ਉਹ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਤਖਤ ਨੂੰ ਮੱਥਾ ਟੇਕ ਰਹੇ ਆ, ਉਹਨਾਂ ਦੀ ਕੁਰਸੀ ਨੂੰ। ਇੱਧਰ ਭਾਈ ਦਿਆਲਾ ਜੀ ਨੂੰ ਦੇਗ 'ਚ ਉਬਾਲ ਰਹੇ ਆ। ਦੇਖੋ ਮੁਗਲ ਜਲਾਦ ਉਹ ਕਾਜੀ ਵੀ ਖੜਾ ਜਿਹੜਾ ਹੁਕਮ ਦੇ ਰਿਹਾ। ਭਾਈ ਦਿਆਲਾ ਜੀ, ਆ ਲਿਖਿਆ ਹੈਗਾ ਸਾਰਾ ਕੁਝ। ਉਬਲਦੀ ਦੇਗ ਵਿੱਚ ਕੜੀ ਜਾਂਦਾ। ਕਮਾਲ ਦੀ ਕਲਾਕ੍ਰਿਤੀ ਆ। ਤੇ ਇਤਿਹਾਸ ਜਿਹੜਾ ਵੈਸੇ ਵੀ ਆਪਣਾ ਇਤਿਹਾਸ ਜਿਹੜਾ ਉਹ ਦੁਨੀਆ 'ਚ ਵਿਲੱਖਣ ਆ। ਸਾਈਂ ਮੀਆਂ ਮੀਰ ਜੀ, ਇੱਥੇ ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਜੀ ਨੇ ਸਾਈਂ ਮੀਆਂ ਮੀਰ ਕੋਲੋਂ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ। ਉਹ ਬੈਠੇ ਆ ਗੁਰੂ ਅਰਜਨ ਸਾਹਿਬ, ਨਹੀਂ ਇਹ ਸਾਈਂ ਮੀਆਂ ਮੀਰ ਹੈ, ਸੌਰੀ ਗੁਰੂ ਅਰਜਨ ਸਾਹਿਬ ਨਹੀਂ, ਸਾਈਂ ਮੀਆਂ ਮੀਰ ਜੀ ਆ, ਹਰੀ ਪੱਗ ਬੰਨੀ ਆ ਤੇ ਆ ਨਾਲ ਦੇ ਉਹਨਾਂ ਦੇ ਸਾਥੀ ਆ। ਇੱਧਰ ਠੰਡਾ ਬੁਰਜ, ਇਹਦੇ ਵਿੱਚ ਮਾਤਾ ਜੀ ਖੜੇ ਆ, ਛੋਟੇ ਸਾਹਿਬਜ਼ਾਦੇ ਖੜੇ ਆ ਤੇ ਇਹ ਦੋ ਸਿਪਾਹੀ ਆ ਗਏ ਆ ਉਹਨਾਂ ਨੂੰ ਕੋਈ ਹੁਕਮ ਦੱਸਣ। ਤੇ ਇੱਧਰ ਵਜ਼ੀਰ ਖਾਂ ਬੈਠਾ, ਮੁਗਲ ਸਿਪਾਹੀ ਸਾਰੇ ਆਲੇ ਦੁਆਲੇ ਆ ਤੇ ਉਹਨਾਂ ਦੇ ਦਰਬਾਰ ਦੇ ਜਿਹੜੇ ਸਾਰੇ ਆ। ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ ਆ ਸਾਹਮਣੇ ਤੇ ਕੁਛ ਕਹਿ ਰਹੇ ਆ। ਛੋਟੇ ਸਾਹਿਬਜ਼ਾਦੇ ਖੜੇ ਆ। ਕਿੰਨੀਆਂ ਸੋਹਣੀਆਂ ਮੂਰਤਾਂ। ਅੱਗੇ ਆ ਜਾਓ। ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ ਗਿਆ। ਇੱਧਰ ਖੜਾ ਵਜ਼ੀਰ ਖਾਂ ਤੇ ਸਾਰਾ ਜਿਹੜਾ ਮਾਹੌਲ ਆ ਪੂਰਾ ਸਰਹੰਦ ਦਾ ਉਹ ਆਲੇ ਦੁਆਲੇ ਆ। ਲੋਕ ਵੀ ਦੇਖ ਰਹੇ ਆ ਤੇ ਸਾਹਮਣੇ ਜ਼ਿਆਦੇ ਕਸਾਈ ਜਿੰਨੇ ਵੀ ਆ ਉਹ ਇੱਧਰ ਚੱਕ ਰਹੇ ਬੱਠਲ ਬੁੱਠਲ, ਉਹਨਾਂ ਨੂੰ ਨੀਹਾਂ ਚਿਣਾ ਰਹੇ ਆ। ਉਸ ਤੋਂ ਬਾਅਦ ਇੱਧਰ ਮਾਤਾ ਜੀ ਨੂੰ ਮੋਤੀ ਮਹਿਰਾ ਨੇ ਖਬਰ ਦਿੱਤੀ ਆ ਵੀ ਛੋਟੇ ਸਾਹਿਬਜ਼ਾਦਿਆਂ ਨਾਲ ਇੰਜ ਹੋ ਗਿਆ। ਆ ਜਾਓ, ਅਗਲੀਆਂ ਮੂਰਤੀਆਂ ਵੀ ਦਿਖਾਉਣਾ ਤੁਹਾਨੂੰ। ਦੇਖੋ ਚੱਕੀ ਪੀਸਦੀਆਂ ਮਾਵਾਂ, ਇਹ ਸਿੱਖਾਂ ਨਾਲ ਹੋ ਰਹੇ ਜ਼ੁਲਮ, ਬੱਚਿਆਂ ਨੂੰ ਇਹ ਮੀਰ ਮੰਨੂ ਨੇ ਸਾਰੇ ਜਿਹੜੇ ਜ਼ੁਲਮ ਉਹ ਕੀਤੇ ਆ। ਔਰਤਾਂ ਨੂੰ ਉਹਨਾਂ ਦੇ ਬੱਚੇ ਵੱਢ ਵੱਢ ਕੇ ਉਹਨਾਂ ਦੀ ਝੋਲੀਆਂ 'ਚ ਪਾ ਦਿੱਤੇ ਗਏ। ਦੇਖੋ ਉਹਨਾਂ ਤੋਂ ਚੱਕੀਆਂ ਪਸਵਾਈਆਂ ਗਈਆਂ।
ਤੇ ਇੱਧਰ ਮਹਾਰਾਜਾ ਰਣਜੀਤ ਸਿੰਘ ਹੋਣੀ ਘੋੜੇ ਤੇ ਚੜ੍ਹੇ ਜਾਂਦੇ ਆ। ਸ਼ਹੀਦ ਸ਼ਾਮ ਸਿੰਘ ਅਟਾਰੀ ਜੀ, ਆ ਦੇਖੋ ਜਰਨੈਲ ਸੀਗਾ ਖਾਲਸਾ ਫੌਜਾਂ ਦੇ। ਤੇ ਅੱਗੇ ਵੀ ਹੈਗੇ ਆ ਹਰੀ ਸਿੰਘ ਨਲੂਆ ਜੀ ਹੋਊਗੇ ਆ ਸਾਹਮਣੇ। ਉਧਰ ਵੀ ਬੁੱਤ ਤੁਹਾਨੂੰ ਦਿਖਾ ਦਿੱਤੇ ਗਏ। ਇਹ ਸੀਗਾ ਗੁਰਦੁਆਰਾ ਸਾਹਿਬ ਮੈਹਤੇਆਣਾ ਸਾਹਿਬ। ਇਹ ਮਾਣੂਕੇ ਤੋਂ ਵੀ ਨੇੜੇ ਆ, ਮੱਲੇ ਤੋਂ ਵੀ ਨੇੜੇ ਆ, ਜਗਰਾਉਂ ਤੋਂ ਵੀ ਨੇੜੇ ਆ, ਰਾਏਕੋਟ ਤੋਂ ਵੀ ਸੈਂਟਰ ਜਿਹੇ ਚ ਪੈਂਦਾ। ਤੁਸੀਂ ਦਰਸ਼ਨ ਜ਼ਰੂਰ ਕਰਕੇ ਜਾਇਓ। ਤੇ ਹੁਣ ਆਪਾਂ ਚੱਲਦੇ ਹਾਂ ਵਾਪਸ।